ਸਤਿ ਸ਼੍ਰੀ ਅਕਾਲ। ਅੱਜ ਕੌਮਾਂਤਰੀ ਔਰਤ ਦਿਵਸ ਹੈ ਤੇ ਅੱਜ ਔਰਤ ਦਿਵਸ ਤੇ ਆਪਾਂ ਗੱਲ ਕਰਾਂਗੇ ਕਿ ਔਰਤਾਂ ਨੂੰ ਸੱਚੀ ਔਰਤਾਂ ਦੇ ਹੱਕ ਮਿਲ ਗਏ ਜਾਂ ਨਹੀਂ। ਤੇ ਇੱਕ ਹੋਰ ਵੀ ਮੁੱਦਾ ਬੜਾ ਉੱਠਦਾ ਕਿ ਫੈਮਿਨਿਜ਼ਮ, ਇਹ ਫੈਮਿਨਿਜ਼ਮ ਵੀ ਕਿੰਨਾ ਕੁ ਸਹੀ ਹੈ ਜਾਂ ਫੈਮਿਨਿਜ਼ਮ ਦੀ ਆੜ 'ਚ ਜਿਹੜਾ ਕੁਝ ਹੋਰ ਕੁਝ ਹੋ ਜਾਂਦਾ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤੇ ਅੱਜ ਸਾਡੇ ਨਾਲ ਹੈ ਮੈਡਮ ਦਰਸ਼ਨਾ ਜੋਸ਼ੀ ਜੀ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਬਹੁਤ ਲੰਮੇ ਸਮੇਂ ਤੋਂ ਔਰਤਾਂ ਦੇ ਹੱਕਾਂ ਦੇ ਲਈ ਸੰਘਰਸ਼ ਲੜ ਰਹੇ ਆ। ਸਵਾਗਤ ਹੈ ਮੈਮ।
Welcome ਜੀ।
ਮੈਮ, ਲੱਗਦਾ ਹੈ ਵੀ ਔਰਤਾਂ ਨੂੰ ਔਰਤਾਂ ਦੇ ਹੱਕ ਮਿਲ ਗਏ?
ਨਾ ਤੋਂ ਔਰਤ ਨੂੰ ਗੁਲਾਮ ਹੀ ਸਮਝਿਆ ਗਿਆ। ਜੇ ਤੁਸੀਂ ਕਹੋ ਘਰ ਦੇ ਵਿੱਚ ਵੀ ਜਿਹੜਾ ਜੈਂਟਸ ਆ, ਉਹ ਵੀ ਕਹਿੰਦਾ ਬਸ ਤੂੰ ਇੱਕ ਰੋਟੀ ਬਣਾ ਦੇ, ਬੱਚੇ ਪਾਲ ਲੈ। ਇੱਕ ਬੱਚਾ ਪਾਲਣ ਵਾਲੀ ਮਸ਼ੀਨ ਸਮਝਿਆ ਜਾਂਦਾ ਉਹਨੂੰ। ਜੇ ਸਰਕਾਰਾਂ ਸੋਚਣ ਤਾਂ ਇਹ ਔਰਤ ਅੱਗੇ ਆ ਸਕਦੀ ਹੈ। ਘਰ ਦੇ ਸੋਚਣ, ਉਹਨਾਂ ਦੀ ਸੋਚ ਬਦਲੀ ਜਾਵੇ। ਪਰ ਸੋਚ ਬਦਲਣ ਵਾਸਤੇ ਸਾਨੂੰ ਬਹੁਤ, ਅਸੀਂ ਸੰਘਰਸ਼ 9 ਸਾਲ ਤੋਂ ਤਾਂ ਮੈਂ ਕਰ ਰਹੀ ਹਾਂ, 72 ਸਾਲ ਤੋਂ ਮੇਰੀਆਂ ਭੈਣਾਂ ਹੋਰ ਬਹੁਤ ਸੰਘਰਸ਼ ਕਰ ਰਹੀਆਂ, ਪਰ ਔਰਤ ਦਾ ਹਜੇ ਤੱਕ ਕੋਈ ਮਸਲਾ ਨਹੀਂ ਹੋਇਆ। ਔਰਤ ਨੂੰ ਹਮੇਸ਼ਾ ਗੁਲਾਮ ਸਮਝ ਕੇ ਗੁਲਾਮ ਹੀ ਰੱਖਿਆ ਗਿਆ।
ਤੁਸੀਂ ਜਿਵੇਂ ਕਿਹਾ ਬੱਚੇ ਪਾਲਣ ਵਾਲੀ, ਬੱਚੇ ਪੈਦਾ ਕਰਨ ਵਾਲੀ ਮਸ਼ੀਨ ਸਮਝਿਆ ਜਾਂਦਾ ਔਰਤ ਨੂੰ।
ਬਿਲਕੁਲ ਜੀ।
ਤੇ ਔਰਤ ਦਾ ਸਭ ਤੋਂ ਵੱਡਾ ਦੁਸ਼ਮਣ ਵੀ ਔਰਤ ਹੀ ਹੈ।
ਔਰਤ।
ਤੇ ਉਹ ਤੁਸੀਂ ਕਹਿੰਦੇ ਵੀ ਅਸੀਂ ਸੋਚ ਬਦਲਾਂਗੇ ਤੇ 9 ਸਾਲ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ। ਤੁਸੀਂ ਕਦੇ ਕੀ ਕੀ ਤੁਹਾਨੂੰ ਸਮੱਸਿਆਵਾਂ ਆਈਆਂ ਔਰਤਾਂ ਚ ਜਾ ਕੇ ਵੀ ਔਰਤਾਂ ਲੱਗਦਾ ਹੁੰਦਾ ਵੀ ਤੁਹਾਡੀ ਗੱਲ ਸਮਝ ਜਾਣਗੀਆਂ?
ਨਹੀਂ ਜੀ, ਔਰਤ ਸਮਝਣਾ ਚਾਹੁੰਦੀ ਹੈ, ਪਰ ਜਿਹੜੇ ਉਹਦੇ ਘਰ ਦੇ ਹਾਲਾਤ ਕਰੇ ਵੀ ਹੁੰਦੇ ਆ ਕਿ ਨਾ, ਉਹ ਨਹੀਂ ਉਹਨੂੰ ਸਮਝਣ ਦਿੰਦੇ। ਔਰਤ ਸਮਝਣ ਨੂੰ ਅੱਜ ਵੀ ਔਰਤ ਸਮਝਣ ਨੂੰ ਤਿਆਰ ਹੈ, ਔਰਤ ਬਾਹਰ ਬਰਾਬਰ ਦੀ ਕਮਾਉਂਦੀ ਹੈਗੀ, ਬਰਾਬਰ ਕਮਾਉਣ ਨੂੰ ਵੀ ਤਿਆਰ ਹੈ, ਪਰ ਜਿਹੜੇ ਉਹਦੇ ਪਿੱਛੇ ਹੈਗੇ ਨਾ, ਉਹਨੂੰ ਖਿੱਚਣ ਨੂੰ, ਉਹ ਉਹਨੂੰ ਪਿੱਛੇ ਖਿੱਚ ਲੈਂਦੇ ਆ, ਜਿਵੇਂ ਆਪਾਂ ਪਿੱਛੇ ਲੱਤ ਖਿੱਚ ਕੇ ਸੱਟ ਲੈਂਦੇ ਆ। ਵੀ ਜੇ ਔਰਤ ਕਮਾ ਕੇ ਵੀ ਲਿਆਉਂਦੀ ਹੈ ਤਾਂ ਵੀ ਘਰੇ ਆ ਕੇ ਤੂੰ ਰੋਟੀ ਬਣਾਉਣੀ ਹੈ, ਇਹ ਕੀ ਮਤਲਬ ਹੈ ਵੀ ਰੋਟੀ ਉਹਨੇ ਬਣਾਉਣੀ ਹੈ? ਜੇ ਜੈਂਟਸ ਡਿਊਟੀ ਕਰਦਾ, ਉਹ ਵੀ ਡਿਊਟੀ ਕਰਦੀ ਹੈ, ਤਾਂ ਬਰਾਬਰ ਦਾ ਉਹ ਕਰਿਆ ਜਾਵੇ।
ਔਰਤ ਨੂੰ ਕੰਮ ਤੋਂ ਆ ਕੇ ਤੇ ਜਾਣਾ ਪੈਂਦਾ।
ਕੰਮ ਤੋਂ ਆ ਕੇ ਫਿਰ ਕੰਮ ਉਹਨੂੰ ਇਹ ਨਹੀਂ ਵੀ ਜੇ ਬੰਦਾ ਆ ਕੇ ਬੈਠ ਗਿਆ ਤਾਂ ਔਰਤ ਨੂੰ ਬੈਠਣ ਦਾ ਵੀ ਅਧਿਕਾਰ ਨਹੀਂਗਾ। ਇਸ ਲਈ ਮੈਂ ਇਹ ਕਹਿੰਦੀ ਆ ਵੀ ਔਰਤ ਹਮੇਸ਼ਾ ਗੁਲਾਮ ਕਿਉਂ ਰੱਖੀ ਗਈ ਹੈ? ਮੈਂ ਸਰਕਾਰਾਂ ਨੂੰ ਵੀ ਇਹ ਮੰਗ ਕਰਦੀ ਹੁੰਦੀ ਹਾਂ ਵੀ ਔਰਤ ਨੂੰ ਕਦੇ ਤਾਂ ਦਰਜਾ ਦਿਓ। ਕੱਲਾ ਇਹ ਨਹੀਂ ਵੀ ਆਪਾਂ ਪਿਲਸਣ ਹੈ ਜਾਂ ਉਹਨੂੰ ਘਰ ਦਾ ਕੱਪੜਾ ਦੇਤਾ, ਕੱਪੜੇ ਨਾਲ ਔਰਤ ਨਹੀਂ ਆਜ਼ਾਦ ਹੁੰਦੀ। ਔਰਤ ਨੂੰ ਘੁੰਮਣ ਦਾ, ਜੇ ਬਾਹਰ ਜਾਂਦੀ ਹੈ ਤਾਂ ਕਹਿ ਦਿੰਦੇ ਆ, ਬਾਹਰ ਨਾ ਜਾਈਂ, ਲੋਕੀ ਤੈਨੂੰ ਐਂ ਕਹਿ ਦੇਣਗੇ। ਇਹ ਅਸੀਂ ਕਹਿੰਦੇ ਆ ਵੀ ਇਹ ਆਪਣੇ ਦੇਸ਼ ਆ ਜਿਹੜਾ, ਇਹ ਇਸ ਗੁਲਾਮੀ ਚੋਂ ਨਿਕਲਿਆ ਜਾਵੇ। ਕਿਉਂਕਿ ਫੋਰਨ ਆਪਾਂ ਵੇਖਦੇ ਆ, ਫੋਰਨ ਵਿੱਚ ਇਹ ਜਿਹੀ ਚੀਜ਼ ਹੈ ਨਹੀਂ। ਰਾਤ ਨੂੰ ਵੀ ਲੇਡੀਜ਼ ਕੰਮ ਕਰੀ ਜਾਂਦੇ, ਦਿਨੇ ਵੀ। ਇੱਥੇ ਤੁਸੀਂ ਕਰਕੇ ਦਿਖਾਓ। ਇਸ ਕਰਕੇ ਅਸੀਂ ਕਹਿੰਦੇ ਆ ਵੀ ਔਰਤ ਨੂੰ ਹਮੇਸ਼ਾ ਗੁਲਾਮ ਕਿਉਂ ਇਸ ਦੇਸ਼ ਦਾ ਬਣਾ ਰੱਖਿਆ ਗਾ?
ਜਿਵੇਂ ਹੁਣ ਤੁਸੀਂ ਕਿਹਾ ਕਿ ਜਦੋਂ ਔਰਤ ਨੂੰ ਬਾਹਰ ਜਾਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨੂੰ ਉਹਦੇ ਕਰੈਕਟਰ ਤੇ ਹੈ।
ਆਵਾਜ਼ ਉਠਾਈ ਜਾਂਦੀ
ਜਾਂਦੀ ਹੈ, ਆਵਾਜ਼ ਉਠਾ ਦਿੱਤੀ ਜਾਂਦੀ ਹੈ। ਤੇ ਉਹ ਫਿਰ ਇੱਕ ਪਾਸੇ ਆਪਾਂ ਕਹਿੰਦੇ ਆ ਵੀ ਔਰਤ ਸਾਡੇ ਵੀ ਆਰਥਿਕ ਤੌਰ ਤੇ ਤਰੱਕੀ ਕਰੇ, ਇੱਕ ਪਾਸੇ ਜਦੋਂ ਕੰਮ ਕਰਨ ਨਿਕਲਦੀ ਹੈ ਤਾਂ ਉਹਦੇ ਤੇ ਕਰੈਕਟਰ ਤੇ ਆਵਾਜ਼ ਉਠਾਈ ਜਾਂਦੀ ਹੈ। ਉਹਦੇ ਆਵਾਜ਼ ਉਠਾਉਣ ਵਾਲੀਆਂ ਵੀ ਸਭ ਤੋਂ ਵੱਡੀਆਂ ਉਹਨਾਂ ਦੀਆਂ ਸੱਸਾਂ ਜਾਂ ਉਹਨਾਂ ਦੀਆਂ ਚਾਚੀਆਂ ਤਾਈਆਂ ਇਹੋ ਹੀ ਹੁੰਦੇ ਆ,
ਉਹ ਵੀ ਹੁੰਦੇ ਆ।
ਥੋੜੀ ਜਿਹੀ ਇਹ ਹੁੰਦਾ ਹੈਗਾ ਵੀ ਜਦੋਂ ਔਰਤ ਬਾਹਰ ਨਿਕਲਦੀ ਹੈ, ਉਹਨੂੰ ਜੈਂਟਸ ਦੇ ਨਾਲ, ਉਹਨੂੰ ਹਰ ਇੱਕ ਦੇ ਨਾਲ ਗੱਲਬਾਤ ਕਰਨੀ ਪੈਂਦੀ ਹੈ। ਉੱਥੇ ਕੀ ਕਰਦੇ ਆ, ਤੂੰ ਅੱਜ ਕਿਹਦੇ ਕੋਲੇ ਖੜੀ ਸੀਗੀ, ਕਿਸ ਤਰ੍ਹਾਂ ਖੜੀ ਸੀਗੀ, ਉਹਦੀ ਆਵਾਜ਼ ਘਰੋਂ ਉੱਠਦੀ ਹੈਗੀ, ਫਿਰ ਬਾਹਰ ਜਾਂਦੀ ਹੈ। ਮੈਂ ਸਾਰਿਆਂ ਤੋਂ ਇਹੀ, ਮੈਂ ਵੀ ਇਹੀ ਗੱਲ ਕਹਿੰਦੀ ਵੀ ਔਰਤ ਦੇ ਔਰਤ ਦੁਸ਼ਮਣ ਬਣੀ ਹੋਈ ਹੈ, ਪਰ ਇਸ ਸਮਾਜ ਦੇ ਵਿੱਚ ਜੇ ਜੈਂਟਸ ਸੋਚੇ ਤਾਂ ਉਹਦਾ ਦੁਸ਼ਮਣ ਔਰਤ ਦਾ ਕੋਈ ਨਹੀਂ ਬਣ ਸਕਦਾ। ਜੇ ਉਹਦਾ ਆਪਦਾ ਹਸਬੈਂਡ, ਉਹਦਾ ਫਾਦਰ, ਉਹਦੇ ਬ੍ਰਦਰ ਉਹਦਾ ਸਾਥ ਦੇਣ, ਕਿਸੇ ਦੀ ਮਜਾਲ ਨਹੀਂ। ਇਸ ਤਰ੍ਹਾਂ ਹੈਗੀ।
ਤੁਸੀਂ ਜਿਵੇਂ ਗੱਲ ਕਰਦੇ ਹੋ ਆਪਾਂ ਔਰਤਾਂ ਦੀ ਮਾਨਸਿਕਤਾ, ਜਿਵੇਂ ਹੁਣ ਕਈ ਵਾਰੀ ਕੁੜੀਆਂ ਪੈਦਾ ਹੋਣ ਤੇ ਵੀ ਔਰਤ ਨੂੰ ਹੀ ਦੋਸ਼ੀ ਠਹਿਰਾਇਆ ਜਾਂਦਾ। ਨਾਲੇ ਹਾਲਾਂ ਤੱਕ ਹੁਣ ਤਾਂ ਇਹ ਵਿਗਿਆਨਕ ਤੌਰ ਤੇ ਸਿੱਧ ਹੋ ਚੁੱਕਿਆ ਵੀ ਬੱਚੇ ਦਾ ਲਿੰਗ ਨਿਰਧਾਰਿਤ ਕਰਨਾ ਪਿਓ ਦੇ ਹੱਥ ਹੁੰਦਾ।
ਪਿਓ ਦੇ ਹੱਥ ਹੁੰਦਾ।
ਤੇ ਫਿਰ ਇਹ ਗੱਲ ਕਿਉਂ ਨਹੀਂ ਸਾਡੇ ਸਮਾਜ ਦੀ ਸੋਚ ਬਦਲਦੀ?
ਨਹੀਂ, ਇਹ ਨਾ ਇਦੋਂ 20 ਸਾਲ ਪੁਰਾਣੀ ਗੱਲ ਹੈਗੀ, ਪਰ ਹੁਣ ਤਾਂ ਬਹੁਤ ਲੋਕਾਂ ਦੇ ਸੁਧਾਰ ਆਇਆ ਵਾ ਵੀ ਹੈ, ਕਿਉਂਕਿ ਔਰਤ ਸੋਚਦੀ ਹੈਗੀ ਵੀ ਜੇ ਲੇਡੀ ਬੱਚੀਆਂ ਪੈਦਾ ਕੀਤੀਆਂ ਤਾਂ ਮੇਰਾ ਕੱਲੀ ਦੇ ਸਹਾਰੇ ਨਹੀਂ, ਉਹਦੇ ਨਾਲ ਜੈਂਟਸ ਦਾ ਵੀ ਸਾਥ ਹੈਗਾ। ਇਸ ਲਈ ਇਹ ਅੱਗੇ ਨਾਲੋਂ ਬਦਲਾਅ ਹੋਇਆ ਹੈ, ਪਰ ਆਪਣੀਆਂ ਜਿਹੜੀਆਂ ਸਰਕਾਰਾਂ ਤੇ ਆਪਣੇ ਘਰ ਦੇ ਹਾਲਾਤ ਉਹ ਨਹੀਂ ਹੋਣ ਦਿੰਦੇ। ਔਰਤ ਕਰਨਾ ਚਾਹੁੰਦੀ ਹੈ, ਅੱਜ ਵੀ ਔਰਤ ਕਰਨਾ ਚਾਹੁੰਦੀ ਹੈ ਵੀ ਅਸੀਂ ਬੰਦੇ ਦੇ ਬਰਾਬਰ ਕਰੀਏ, ਪਰ ਜਿਹੜੇ ਘਰ ਦੇ ਹਾਲਾਤ ਆ ਗਏ ਉਹਦੇ ਤੇ ਸਰਕਾਰਾਂ ਨੇ, ਜੇ ਸਰਕਾਰਾਂ ਥੋੜੀ ਜਿਹੀ ਨਕੇਲ ਪਾ ਲੈਣ, ਚਿੱਟੇ ਵਾਲੇ ਐ, ਨਸ਼ੇ ਵਾਲੇ, ਉਹਨਾਂ ਤੋਂ ਡਰਦੇ ਨਹੀਂ ਬੱਚੇ ਆਪਾਂ ਕੱਢਦੇ ਕੁੜੀਆਂ ਨੂੰ ਬਾਹਰ। ਛੋਟੀਆਂ ਛੋਟੀਆਂ ਕੁੜੀਆਂ ਨਾਲ ਬਲਾਤਕਾਰ ਹੋਈ ਜਾਂਦੇ ਹੈਗੇ, ਰੇਪ ਹੋਈ ਜਾਂਦੇ ਹੈਗੇ, ਉਸ ਕਰਕੇ ਨਹੀਂ ਨਿਕਲਣ ਦਿੰਦੇ ਘਰ ਦੇ। ਜੇ ਇਹ ਸਰਕਾਰਾਂ ਇਸ ਤੇ ਨੱਥ ਪਾ ਲੈਣ ਤਾਂ ਔਰਤ ਆਜ਼ਾਦ ਹੈਗੀ।
ਪਰ ਇਹ ਤੁਸੀਂ ਕਹਿੰਦੇ ਹੋ ਵੀ ਜੇਕਰ ਰੇਪਿਸਟਾਂ ਨੂੰ ਨਕੇਲ ਪੈ ਜੇ, ਔਰਤ ਆਜ਼ਾਦ ਹੋ ਜੂਗੀ, ਪਰ ਔਰਤ ਦੀ ਆਜ਼ਾਦੀ ਦਾ ਸਿਰਫ ਇੱਕ ਅੜਚਨ ਰੇਪਿਸਟ ਹੀ ਨਹੀਂ ਹੈਗੇ। ਔਰਤ ਦੀ ਆਜ਼ਾਦੀ ਦੀ ਅੜਚਨ ਜਿਹੜਾ ਸਾਡਾ ਬਾਹਰ ਨਿਕਲਦੇ ਐਕਸਰੇ ਅੱਖਾਂ ਦੇ ਕਰਦੇ ਆ। ਤੁਸੀਂ ਆਪ ਸੋਸ਼ਲ ਵਰਕਰ ਹੋ, ਮੈਂ ਖੁੱਲ੍ਹ ਕੇ ਥੋੜੀ ਜਿਹੀ ਗੱਲ ਕਰੂੰਗਾ। ਤੁਸੀਂ ਜਦੋਂ ਜਾਂਦੇ ਹੋ ਬਾਜ਼ਾਰ 'ਚ ਤੇ ਜਿਹੜੇ ਮਰਦ ਹੈ, ਮਰਦ ਜਾਂ ਤੁਸੀਂ ਜਾਂ ਸੰਘਰਸ਼ ਲੜਦੇ ਹੋ ਤੇ ਉਹਨਾਂ ਦੀ ਨਜ਼ਰ ਵੀ ਹੋਰ ਹੁੰਦੀ ਹੈ।
ਨਹੀਂ, ਉਹ ਫਿਰ ਆਪੇ ਬਦਲੂਗਾ ਨਾ। ਇਹ ਜਦੋਂ ਆਪਾਂ ਨਸ਼ਾ ਕਰਦੇ ਆ ਜਾਂ ਔਰਤ ਨੂੰ ਕਦੇ ਕਦੇ ਬਾਹਰ ਨਿਕਲਦੀ ਆ, ਉਹਨਾਂ ਨੂੰ ਐ ਹੁੰਦਾ ਵੀ ਆਹ ਬਾਹਲੇ ਵਧੀਆ ਕੱਪੜੇ ਪਾ ਕੇ ਨਿਕਲੀ ਆ, ਇਹਦੇ ਤੇ ਹੋਇਆ। ਜੇ ਸਾਰੇ ਇੱਕਸਾਰ ਜਿਵੇਂ ਫੋਰਨ ਵਾਲੀਆਂ ਕੁੜੀਆਂ ਨਿਕਲਦੀਆਂ, ਸਾਰੀਆਂ ਨਿਕਲਣ ਤਾਂ ਆਪਣੇ ਜੈਂਟਸਾਂ ਦੀ ਵੀ ਉਹ ਬਦਲਦੇ ਜੀ। ਇਸ ਲਈ ਆਪਾਂ ਨੂੰ ਆਪ ਨੂੰ ਬਦਲਣਾ ਪਊਗਾ, ਫਿਰ ਜਾ ਕੇ ਸਮਾਜ ਬਦਲਿਆ ਜਾਊਗਾ, ਫਿਰ ਔਰਤ ਨੂੰ ਕੋਈ ਰਾਹ ਮਿਲ ਸਕਦਾ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਔਰਤਾਂ ਖੁੱਲ੍ਹ ਕੇ ਬਾਹਰ ਆਉਣ, ਤੇ ਖੁੱਲ੍ਹ ਕੇ ਜਦੋਂ ਆਉਂਦੀਆਂ ਔਰਤਾਂ ਆਜ਼ਾਦੀ ਦੇ ਨਾਮ ਤੇ ਜਾਂ ਫੈਮਿਨਿਜ਼ਮ ਦੇ ਨਾਮ ਤੇ ਵੀ ਬਹੁਤ ਕੁਝ ਅਜਿਹਾ ਹੋ ਜਾਂਦਾ ਵੀ ਜਿਨ੍ਹਾਂ ਦੀ ਕਈ ਵਾਰੀ ਬਹਿਸ ਛਿੜ ਜਾਂਦੀ ਹੈ ਵੀ ਫੈਮਿਨਿਜ਼ਮ ਸੱਚੀ ਚਾਹੀਦਾ ਕਿ ਨਹੀਂ ਚਾਹੀਦਾ। ਤੁਹਾਨੂੰ ਕੀ ਲੱਗਦਾ ਵੀ ਇਹ ਫੈਮਿਨਿਜ਼ਮ ਕਿਵੇਂ ਹੈ?
ਨਹੀਂ, ਮੈਂ ਨਹੀਂ ਇਹ ਕਹਿੰਦੀ। ਕਈ ਹੁਣ ਇਹੋ ਜਿਹੀਆਂ ਵੀ ਔਰਤਾਂ ਜਿਹੜੀਆਂ ਪਾਇਲਟ ਚਲਾਈ ਜਾਂਦੀਆਂ, ਠੀਕ ਹੈ ਕਿ ਨਾ? ਬਹੁਤ ਹੈਗੀਆਂ ਕੁੜੀਆਂ ਜਿਹੜੀਆਂ ਅੱਜ ਜੈਂਟਸ ਨਹੀਂ ਓਨਾ ਕਰ ਸਕਦੇ ਜਿਹੜਾ ਉਹ ਅੱਜ ਕਿੱਥੇ ਤੱਕ ਨਹੀਂ ਪਹੁੰਚਦਾ।
ਨਹੀਂ, ਕਈ
ਔਰਤ ਪਹੁੰਚ ਚੁੱਕੀ ਹੈ, ਪਰ ਜਿਹੜੇ ਪਿੰਡਾਂ ਦੇ ਹਾਲਾਤਾਂ ਦੇ ਵਿੱਚ ਉਹ ਔਰਤਾਂ ਹਜੇ ਪਿੱਛੇ ਹੈ।
ਨਹੀਂ, ਮੈਂ ਉਹ ਗੱਲ ਨਹੀਂ ਕਰਦਾ ਜਿਵੇਂ
ਕਿਉਂਕਿ ਪੜ੍ਹ ਲਿਖ ਕੇ ਬੱਚਾ ਬਹੁਤ ਅੱਗੇ ਜਾ ਰਹੇ ਹੈਗੇ।
ਇੱਕ ਟਰਮ ਹੈ ਵੀ ਔਰਤ ਬਰਾਬਰ ਹੈ, ਬਰਾਬਰ ਹੋ ਗਈ ਹੈ।
ਸਮਝਦੇ
ਫੈਮਿਨਿਜ਼ਮ ਦੇ ਨਾਮ ਤੇ ਕਈ ਵਾਰੀ ਕੱਪੜਿਆਂ ਤੱਕ ਦਾ ਵੀ ਇਹ ਕਿਹਾ ਜਾਂਦਾ ਵੀ ਅਸੀਂ ਤਾਂ ਭਾਈ ਜੇ ਬੰਦਾ ਸ਼ਰਟਲੈਸ ਤੁਰ ਸਕਦਾ ਤਾਂ ਅਸੀਂ ਵੀ ਸ਼ਰਟਲੈਸ ਤੁਰਾਂਗੀਆਂ। ਉਹ ਫੈਮਿਨਿਜ਼ਮ ਠੀਕ ਹੈ ਕਿ ਨਹੀਂ?
ਨਹੀਂ, ਉਹ ਨਾ ਠੀਕ ਹੈਗਾ, ਪਰ ਤੁਹਾਨੂੰ ਦੱਸੀ ਜਾਂਦੀ ਵੀ ਆ ਕੇ ਨਸ਼ੇ ਤੇ ਆ ਕੇ ਕੰਮ ਕੱਢਦਾ ਹੈਗਾ। ਜਦੋਂ ਕੋਈ ਵੀ ਭੈਣ ਹੈ, ਮੈਂ ਸੌਰੀ ਕਹਿ ਕੇ ਗੱਲ ਕਰਦੀ ਹਾਂ, ਸ਼ਾਰਟ ਪਾ ਕੇ ਤੁਰਦੀ ਹੈ, ਉਹਦੇ ਨਾਲ ਵਾਕਈ ਗਲਤ ਝਾਕਿਆ ਜਾਂਦਾ। ਤੁਸੀਂ ਇੱਥੋਂ ਤੁਰ ਪੋ, ਚਾਰ ਜਾਣੇ ਉਹਦੇ ਮਗਰ ਪਹਿਲਾਂ ਤਾਂ ਤੁਰੇ ਜਾਣਗੇ। ਕਿਉਂ ਜਾਂਦੇ ਹੈਗੇ? ਉਹਨਾਂ ਨੂੰ ਆਪ ਦੀ ਸੁੱਧ ਨਹੀਂ ਹੁੰਦੀ ਵੀ ਅਸੀਂ ਕੀ ਕਰ ਰਹੇ ਹੈਗੇ। ਜੋ ਆਪਦੇ ਸੁੱਧ ਵੇਖਣ, ਉਹ ਆਪਦੀਆਂ ਭੈਣਾਂ ਕੰਨੀ ਦੇਖਣ ਜਾਂ ਹੋਰ ਵੇਖਣ, ਫਿਰ ਕਹਿਣ ਵੀ ਮੁੰਡੇ ਵੀ ਪਾਈ ਫਿਰਦੇ, ਅਸੀਂ ਪਾਈ ਫਿਰਦੇ, ਵੀ ਕੋਈ ਖਾਸ ਗੱਲ ਨਹੀਂ। ਇਸ ਕਰਕੇ।
ਮਤਲਬ ਤੁਸੀਂ ਵੀ ਇਸ ਚੀਜ਼ ਦੀ ਹਮਾਇਤ ਕਰਦੇ ਹੋ?
ਬਿਲਕੁਲ, ਮੈਂ ਕਰਦੀ ਹਾਂ ਵੀ ਕੱਪੜਿਆਂ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਪਰ ਮੈਂ ਇਹ ਵੀ ਨਹੀਂ ਕਹਿੰਦੀ ਵੀ ਉਹ ਅੱਧ ਨੰਗੇ ਹੋ ਕੇ ਤੁਰਨ।
ਵੀ ਕੱਪੜਿਆਂ ਦੀ ਆਜ਼ਾਦੀ ਹੋਣੀ ਚਾਹੀਦੀ ਹੈ।
ਮੁੰਡਿਆਂ ਨੂੰ ਵੀ ਮੈਂ ਇਹ ਗੱਲ ਕਹਿੰਦੀ ਹਾਂ, ਕੁੜੀਆਂ ਨੂੰ ਵੀ ਕਹਿੰਦੀ ਹਾਂ ਵੀ ਆਪਣਾ ਜਿਵੇਂ ਆਪਦਾ ਰਵੀਰਾ ਗਾ, ਆਪਣਾ ਪੰਜਾਬ ਦਾ ਸੱਭਿਆਚਾਰ, ਉਵੇਂ ਚੱਲੋ। ਫੋਰਨ ਵਾਲਿਆਂ ਦੀ ਰੀਸ ਇੱਥੇ ਕਰਦੀਆਂ ਕੁੜੀਆਂ, ਪਰ ਇੱਥੋਂ ਦੇ ਹਾਲਾਤ ਨਹੀਂ ਦੇਖਦੀਆਂ ਵੀ ਕਿਵੇਂ ਆ। ਜਾਂ ਤਾਂ ਇੱਥੋਂ ਦੇ, ਮੈਂ ਤਾਂ ਸਾਰੀ ਸਰਕਾਰ ਤੇ ਗੱਲ ਲਿਆਉਂਦੀ ਆ ਵੀ ਸਰਕਾਰ ਇੱਥੋਂ ਦੇ ਹਾਲਾਤ ਖਰਾਬ ਕਰੇ ਵੀ ਹੈ ਇੰਡੀਆ ਦੇ। ਸਰਕਾਰਾਂ ਨੇ ਨਸ਼ਾ ਵਰਤ ਕੇ ਤੇ ਇਹਨਾਂ ਔਰਤਾਂ ਨੂੰ ਘਰੋਂ ਨਿਕਲਣਾ ਦੁੱਭਰ ਕੀਤਾ। ਹਾਂਜੀ।
ਤੁਸੀਂ ਤੁਹਾਡਾ ਅਣਮੁੱਲਾ ਟਾਈਮ ਸਾਨੂੰ ਦਿੱਤਾ ਤੇ ਅੱਜ ਦੇ ਇਸ ਦਿਨ ਦੀਆਂ ਅਸੀਂ ਵੀ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਤੇ ਨਾਲ ਇਹ ਵੀ ਆਸ ਕਰਦੇ ਹਾਂ ਕਿ ਤੁਸੀਂ ਵੀ ਇੱਕ ਸਹੀ ਦਿਸ਼ਾ ਵਿੱਚ ਔਰਤਾਂ ਦੀ ਸੇਧ, ਔਰਤਾਂ ਦੇ ਜੀਵਨ ਨੂੰ ਸੇਧ ਲੈ ਕੇ ਜਾਓ।
Thank you.
ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।